ਲੋ ਜੀ, ਚੈੱਕ ਕਰੋ ਬਾਹਰ ਗਲੀ ਦਾ ਮਾਹੌਲ, ਕਿੰਨੀ ਧੁੰਦ ਆ ਵੇਖੋ। ਤੇ ਬਾਹਰ ਤੁਹਾਨੂੰ ਠੰਡ ਨਹੀਂ ਲੱਗਣ ਦੀ? ਠੰਡ ਕਿੰਨੀ ਆ?
ਮੈਂ ਤੇ ਜੈਕਟ ਪਾਈ ਆ।
ਹਮ, ਜੈਕਟ ਨਾਲ ਠੰਡ ਲੱਗਦੀ? ਜੈਕਟ ਨਾਲ ਠੰਡ ਲੱਗਦੀ? ਏ
ਵਾਹ, ਗੁਰਦੀਪ ਚਾਚੂ ਜਿੱਤ ਗਏ।
ਗੇਮਿੰਗ ਜ਼ੋਨ ਚ ਅੱਜ ਗੇਮਾਂ ਖੇਲੂਗੇ ਰਬਾਬ ਤੇ ਭਾ, ਹਨਾ ਅੰਬਰ ਭਾ।
ਸੁਣ ਲਓ, ਮੇਰੀ ਭੈਣ ਲਾਉਣ ਲੱਗੀ ਘੜੀ ਤੇ ਟਾਈਮ ਪੁੱਛ ਲਿਆ ਕਰਿਓ।
ਅੱਛਾ।
ਹਾਂ, ਠੀਕ ਹੈ।
ਬਾਤ।
ਹੈ ਬਾਬ, ਟਾਈਮ ਵੇਖਣ ਦੀ ਤੇ ਜਾਂਚ ਨਹੀਂ ਹੈ।
ਠੀਕ ਹੈ।
ਪੌਣੇ ਵੱਜ ਕੇ ਦਸ ਮਿੰਟ।
ਕਿੰਨੇ ਵੱਜ ਕੇ?
ਪੌਣੇ ਵੱਜ ਕੇ ਦਸ ਮਿੰਟ।
ਪੌਣੇ ਵੱਜ ਕੇ ਤੇ ਦਸ ਮਿੰਟ ਹੋ ਗਏ।
ਪੌਣੇ ਪੰਜ।
ਪੌਣੇ ਵੱਜ।
ਅੰਬਰ, ਮੈਂ ਕਹਿੰਦਾ ਮੈਂ ਅੱਜ ਅੱਜ ਹੋਈ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਨਵਾਂ ਦਿਨ ਤੇ ਨਵੀਂ ਵੀਡੀਓ 'ਚ। ਤੇ ਠੰਡ ਬਾਹਰ ਬਹੁਤ ਜ਼ਿਆਦਾ ਹੈ ਤੇ ਮੈਂ ਚੱਲਾ ਹਾਂ ਵਾਕ ਕਰਨ, ਤੇ ਮੈਂ ਕਿਹਾ ਤੁਹਾਨੂੰ ਦਿਖਾਉਣਾ ਬਾਹਰ ਵੇਖਿਓ ਕਿੰਨੀ ਠੰਡ ਆ ਤੇ fog ਵੀ ਬਹੁਤ ਜ਼ਿਆਦਾ ਪਈ ਆ। ਤੇ ਬਾਬ, ਤੁਸੀਂ ਵੀ ਜਾਣਾ? ਨਹੀਂ, ਤੁਹਾਨੂੰ ਨਹੀਂ ਮੈਂ ਲੈ ਕੇ ਜਾਣਾ, ਬਾਹਰ ਬਹੁਤ ਜ਼ਿਆਦਾ ਠੰਡ ਹੈ। ਠੀਕ ਆ?
ਮੈਂ ਟੋਪੀ ਪਾ ਲਈ।
ਨਹੀਂ। ਲੋ ਵੀ ਚੈੱਕ ਕਰੋ ਕਿੰਨਾ ਮੌਸਮ ਬਾਹਰ ਠੰਡਾ ਜੇ। ਮੌਸਮ ਤੇ ਪੂਰਾ ਐਨ ਹਿਮਾਚਲ ਵਾਲਾ ਬਣਿਆ ਪਿਆ ਪੂਰਾ। ਕਿੰਨੀ ਠੰਡ ਹੈ ਵੇਖੋ, ਤਰੇਲ ਕਿੰਨੀ ਚੋਂਦੀ ਹੈ ਧੁੰਦ। ਲੋ ਜੀ, ਚੈੱਕ ਕਰੋ ਬਾਹਰ ਗਲੀ ਦਾ ਮਾਹੌਲ, ਕਿੰਨੀ ਧੁੰਦ ਆ ਵੇਖੋ। ਮੈਂ ਕਹਿੰਦਾ ਲੋਕੀ ਰਜਾਈਆਂ 'ਚ ਵੜੇ ਆਪਣੇ ਆਪਣੇ ਬਿਸਤਰਿਆਂ 'ਚ ਤੇ ਬਾਹਰ ਕੋਈ ਨਹੀਂ ਦਿਖਣ ਦਿਆ, ਇਸੇ ਕਰਕੇ ਧੁੰਦ ਕਰਕੇ। ਧੁੰਦ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਠੰਡ ਆ। ਵੇਖਿਆ ਤੁਸੀਂ ਸਾਰਿਆਂ ਨੇ, ਤੇ ਆਪੋ ਆਪਣਾ ਬਚਾਅ ਕਰਕੇ ਰੱਖੋ ਠੰਡ 'ਚ। ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵਾਕ ਕਰਕੇ ਆਈਏ ਬਾਹਰ ਜਾ ਕੇ। ਸਾਰੇ ਲੋਕੀ ਆਪੋ ਆਪਣੇ ਕੰਮਾਂ ਕਾਰਾਂ ਨੂੰ ਜਾਣ ਡੇ ਆ ਠੰਡ 'ਚ ਹੀ, ਹੁਣ ਕੀ ਕਰਨ ਵਿਚਾਰੇ ਲੋਕੀ ਵੀ। ਲਓ ਜੀ, ਹੁਣ ਮੈਂ ਆਇਆ ਘਰ ਤੇ ਬਾਹਰ ਤੇ ਬਹੁਤ ਜ਼ਿਆਦਾ ਧੁੰਦ ਸੀ। ਲਓ ਜੀ, ਅੱਜ ਅੰਬਰ ਦਾ ਸਕੂਲ ਵੀ ਲੇਟ ਲੱਗਣਾ ਲੱਗਦਾ ਹਨਾ ਅੰਬਰ? ਅੱਜ ਕਿਉਂ ਲੇਟ ਲੱਗਣਾ ਕਿ ਟਾਈਮ ਇੰਨਾ ਹੋ ਗਿਆ?
ਏਦਾਂ ਹੀ ਹੋ ਗਿਆ।
ਹੈਂ, ਦਸ ਵਜੇ ਦਾ ਟਾਈਮ ਹੋ ਗਿਆ ਉਹ।
ਮੈਂ ਤਾਂ ਕੱਲ ਸੋਚਿਆ ਨਹੀਂ ਸੀ ਅੱਜ ਦਸ ਵਜੇ ਦਾ ਟਾਈਮ ਹੋ ਜਾਊ, ਸੱਚੀ ਹੋ ਗਿਆ।
ਅੱਛਾ, ਤੁਸੀਂ ਸੋਚਣ ਦੇ ਵੀ ਦਸ ਵਜੇ ਦਾ ਹੋਣਾ ਚਾਹੀਦਾ।
ਆਹੋ, ਸੱਚੀ ਹੋ ਗਿਆ ਕੱਲ।
ਫਿਰ ਤੇਰੀ ਰੱਬ ਨੇ ਸੁਣ ਲਈ ਹੈ ਕਿ ਦਸ ਵਜੇ ਜਾਇਆ ਕਰੂਗਾ ਅੰਬਰ ਰਮਾਨ ਨਾਲ ਉੱਠ ਕੇ ਸਕੂਲ ਤੋਂ, ਹਨਾ, ਸਕੂਲ ਨੂੰ। ਰਬਾਬ ਦਾ ਕਿੰਨੇ ਵਜੇ ਦਾ ਹੈ ਟਾਈਮ ਸਕੂਲ ਦਾ? ਦਸ ਵਜੇ ਦਾ। ਉਹਨੇ ਪਰ ਅੱਜ ਤੇ ਨਹੀਂ ਜਾਣਾ ਨਾ, ਮੰਡੇ ਤੋਂ ਜਾਊਗੀ ਰਬਾਬ। ਉਧਰੋਂ ਬਾਹਰ ਮੌਸਮ ਨਹੀਂ ਸਹੀ ਹੋਣ ਡਿਆ ਤੇ ਮੰਮੀ ਇੱਧਰ ਨੂੰ ਸਵੈਟਰ ਉਣੀ ਜਾਂਦੇ ਆ। ਇੱਧਰ ਚੈੱਕ ਕਰੋ, ਸਿਆਲ 'ਚ ਨਾ ਮੰਮੀਆਂ ਨੂੰ ਇਹੋ ਹੁੰਦਾ ਕਿ ਬਸ ਆਪਾਂ ਸਵੈਟਰ ਬਣਾਈ ਜਾਈਏ ਤੇ ਬੈਠੇ ਬੈਠੇ ਹੋਰ ਕੋਈ। ਬਾਹਰ ਮੌਸਮ ਬਹੁਤ ਖਰਾਬ ਆ, ਠੰਡਾ ਆ। ਇਹ ਮੰਮੀ ਕਿਹਦੇ ਲਈ ਬਣਨ ਦਿਆ ਸਵੈਟਰ?
ਵੇਖੋ ਹੁਣ ਜੁਗਲ ਦੇ ਮੁੰਡੇ ਲਈ।
ਅੱਛਾ, ਜਿਹਨੂੰ ਆ ਗਿਆ।
ਹਾਂ, ਬਣਾਉਣ ਡਿਆ ਪਿਆ।
ਅਹ ਕਹਿੰਦੇ ਬਣਾਉਣ ਲੱਗ ਪਏ ਆ, ਵੇਖੋ ਹੁਣ ਕਿਹਦੇ ਲਈ ਬਣਦਾ ਹੈ। ਰਬਾਬ, ਰਬਾਬ, ਇਹ ਕੀ ਕਰਦੇ ਹੋ? ਲੈ
ਇੱਧਰ ਬੋਲੂ ਚਾਚਾ।
ਚਾ ਭਾ ਭਾ ਕਿੱਥੇ ਗਿਆ?
ਪਾਸ ਹੁੰਦੇ ਆ।
ਹਾਂ, ਤੇ ਤੂੰ ਕਿੱਦਣ ਤੋਂ ਜਾਇਆ ਕਰਨਾ ਸਕੂਲ?
ਕਿੱਦਣ ਜਾਣਾ?
ਅੱਜ ਛੁੱਟੀ ਆ।
ਅੱਜ ਛੁੱਟੀ ਆ, ਫਿਰ ਕਿੱਦਣ ਤੋਂ ਜਾਇਆ ਕਰਨਾ ਸਕੂਲ ਨੂੰ?
ਹਾਂ। ਕੱਲ ਨੂੰ।
ਕੱਲ? ਕੱਲ ਤੇ ਸੰਡੇ ਆ, ਤੇ ਕੱਲ ਤੇ ਛੁੱਟੀ ਆ, ਪਰਸੋਂ ਤੋਂ ਜਾਊਗਾ।
ਮੈਂ ਉੱਤੋਂ ਦੀ ਆ ਗਿਆ।
ਮੋਨੂ ਭਾਈ ਰਿੰਕੂ ਭਾਬੀ ਨੂੰ ਛੱਡ ਕੇ ਆਏ। ਬਾਹਰ ਕਿੰਨੀ ਕੁ ਠੰਡ ਆ?
ਠੰਡ ਠੰਡ ਤੇ ਆ ਵੇਖੋ, ਤੁਹਾਨੂੰ ਪਤਾ ਲੱਗਣ ਨਹੀਂ ਰਿਹਾ ਧੁੰਦ।
ਧੁੰਦ ਕਿੰਨੀ ਨਾ ਬਾਹਰ ਨਾ, ਬਹੁਤ ਜ਼ਿਆਦਾ ਹਨਾ ਠੰਡ ਆ।
ਬਹੁਤ ਜ਼ਿਆਦਾ ਧੁੰਦ। ਉਦੋਂ ਜਾਮ, ਲੋਕੀ ਇੰਨੇ ਪਰੇਸ਼ਾਨ ਹੋਣ ਡੇ, ਬੱਚੇ ਲੇਟ ਹੋਣ ਡੇ।
ਹਮ, ਧੁੰਦ 'ਚ ਐਕਸੀਡੈਂਟ ਦਾ ਵੀ ਕਾਫੀ ਡਰ ਹੁੰਦਾ ਹੈ।
ਬੜਾ ਡਰ।
ਬਾਹਰ ਵੇਖਲੋ ਕਿੰਨੀ ਠੰਡ ਆ ਤੇ ਰਬਾਬ ਕਹਿੰਦੀ ਚੀਚੀ। ਰਬਾਬ, ਕਿੱਥੇ ਜਾਣਾ ਆਪਾਂ?
ਚੀਚੀ ਲੈਣ।
ਲੈ ਤੇ ਬਾਹਰ ਤੁਹਾਨੂੰ ਠੰਡ ਨਹੀਂ ਲੱਗਣ ਦੀ? ਠੰਡ ਕਿੰਨੀ ਆ।
ਮੈਂ ਤੇ ਜੈਕਟ ਪਾਈ ਆ।
ਹਮ, ਜੈਕਟ ਨਾਲ ਠੰਡ ਲੱਗਦੀ? ਜੈਕਟ ਨਾਲ ਠੰਡ ਲੱਗਦੀ? ਅੱਛਾ ਠੀਕ ਹੈ, ਚਲੋ ਫਿਰ।
ਅੱਗੇ ਨਾ ਮੈਂ ਨਾ ਪੈਰ ਤੇ ਨਾ ਸੱਟ ਲੱਗੀ ਸੀ ਦੋ ਦੋ।
ਅੱਛਾ, ਤੇ ਫਿਰ ਤਾਂ ਹੀ ਕਹਿੰਦਾ ਨਾ ਮੈਂ ਕ੍ਰੋਕਸ ਜਾਂ ਸ਼ੂਜ਼ ਪਾ ਕੇ ਰੱਖਿਆ ਕਰੋ। ਆ ਕੈਪ ਲੱਥ ਗਈ ਸੀ। ਚਲੋ, ਕਿੱਧਰ ਨੂੰ? ਇੱਧਰ ਨੂੰ ਕਿ ਇੱਧਰ ਨੂੰ? ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਜਾਣਾ ਆਪਾਂ।
ਨਹੀਂ ਇਹ
ਨਹੀਂ, ਉਹ ਦੁਕਾਨ ਨਹੀਂ ਖੁੱਲੀ ਅੱਜ। ਚਲੋ
ਚਾਚੀ ਵੀ ਕਾਂ ਤੇ ਜਾਣਾ ਸੀ।
ਵੇ ਲੋ ਵੀ ਬੱਚਿਆਂ ਨੂੰ ਚੀਜ਼ੀ ਲੈਣਾ ਹੁੰਦਾ।
ਚਾਚੀ ਵੀ ਕਾਂ ਤੇ ਜਾਣਾ।
ਬੀਕਾਨੇਰ ਤੇ ਨਹੀਂ ਜਾਣਾ।
ਜਾਣਾ।
ਆ ਉੱਥੋਂ ਉਰੇ ਲੈ ਲੈਣੀ ਆਪਾਂ ਦੂਜੀ ਦੁਕਾਨ ਤੋਂ।
ਹੈ ਜਾਣਾ।
ਮੈਂ ਫਿਰ ਚੱਲ ਜਾਣਾ ਈ।
ਤੇ ਜਾਲੀ ਵਾਲੀ ਚਲੀ ਲਓ।
ਕਿਹੜੀ ਜੇਲੀ ਵਾਲੀ?
ਉਹ ਦੂਜੀ ਉਹ ਤੇ ਜਾਲੀ ਉਹ ਲੈ ਲਓ।
ਕਿਹੜੀ?
ਕਿਹੜੀ
ਜਿਹੜੀ ਦੂਰ ਨਹੀਂ ਹੁੰਦੀ, ਉਹ ਲੈ ਲਓ।
ਦੂਰ?
ਦੂਰ ਹੈ।
ਦੂਰ
ਹਾਂ, ਜਿੱਥੇ ਆਪਾਂ ਗੋਲ ਗੱਪੇ ਨਹੀਂ ਖਾਂਦੇ।
ਜਿੱਥੇ ਗੋਲ ਗੱਪੇ ਖਾਂਦੇ ਆ?
ਹਾਂ, ਉੱਥੇ।
ਕਿੱਥੇ ਲੱਗਦੀ ਦੁਕਾਨ?
ਉੱਥੇ।
ਕਿੱਥੇ?
ਗੋਲ ਗੱਪੇ ਖਾਣ ਚੱਲ।
ਜਿੱਥੇ ਗੋਲ ਗੱਪੇ ਖਾਂਦੇ ਆ?
ਹਾਂ।
ਕਹਿੰਦੀ ਜਿੱਥੇ ਗੋਲ ਗੱਪੇ ਖਾਂਦੇ ਉੱਥੇ ਦੁਕਾਨ ਹੈਗੀ, ਉੱਥੇ ਚੱਲਦੇ ਆ। ਨਹੀਂ, ਇੰਨੀ ਦੂਰ ਨਹੀਂ ਜਾਣਾ। ਕੈਪ ਲਾਤੀ ਆ? ਹੋਰ ਕੈਪ ਲਾਤੀ ਆ। ਤੁਹਾਨੂੰ ਤੇ ਚੀਜ਼ੀ ਚਾਹੀਦੀ ਸੀ, ਇਹ ਤੇ ਗਿਫਟ ਆ।
ਆਹ ਵਾਲੀ ਚਾਹੀਦੀ ਸੀ।
ਇਹ ਚ ਕੀ ਨਿਕਲੂਗਾ ਵਿਖਾਓ।
ਟੌਫੀ।
ਲੈ ਵਿਖਾਓ ਤਾਂ।
ਮੈਂ ਮੰਮਾ ਨੂੰ ਕਹਿੰਦੀ ਟੌਫੀ ਲੈਣੀ।
ਮੰਮਾ ਨੇ ਗੁੱਸਾ ਕਰਨਾ, ਉਹਨਾਂ ਕਹਿਣਾ ਤੁਹਾਨੂੰ ਮੈਂ ਕਿਹਾ ਚੀਜ਼ੀ ਲੈ ਕੇ ਆਉਣੀ, ਤੁਸੀਂ ਆਹ ਕੀ ਲੈ ਆਏ?
ਲੈ ਲਊਂਗੀ, ਲਊਂਗੀ, ਲਊਂਗੀ।
ਵਿਖਾਓ ਏਦਾਂ ਕਰਕੇ।
ਹਮ?
ਲਓ ਜੀ, ਆਹ ਲੈ ਆਈ ਜੇ ਗਿਫਟ ਆ, ਤੇ ਕਹਿੰਦੀ ਇਹਦੇ ਵਿੱਚੋਂ ਕੁਛ ਨਾ ਕੁਛ ਗਿਫਟ ਨਿਕਲੂਗਾ, ਚੀਜ਼ੀ ਨਿਕਲੂਗੀ। ਨਿਕਲਦੀ ਚੀਜ਼ੀ ਵੀ?
ਹਾਂ।
ਚੀਜ਼ੀ ਵੀ ਨਿਕਲਦੀ ਹੈ? ਕੀ ਚੀਜ਼ ਨਿਕਲਦੀ ਹੁੰਦੀ? ਲਓ ਜੀ, ਰਬਾਬ ਨੂੰ ਚੀਜ਼ੀ ਦਵਾ ਕੇ ਤੇ ਆ ਗਏ ਆ ਘਰ। ਚੈੱਕ ਕਰੋ ਕਿੰਨੀ ਧੁੰਦ ਆ। ਕੀ ਧੁੱਪ ਗਈ ਜੇ ਲੱਗ, ਤੇ ਅੱਜ ਵਾਹਵਾ ਟਾਈਮ ਨਾਲ ਹੀ ਧੁੱਪ ਲੱਗ ਗਈ ਆ। ਤੇ ਅਸੀਂ ਆ ਵੇਖੋ ਮੂੰਗਫਲੀਆਂ ਖਾ ਖਾ ਕੇ ਤੇ ਕਿੰਨੇ ਛਿੱਕੜ ਖਿਲਾਰੇ। ਮੰਮੀ ਵੀ ਬਹਿ ਗਏ ਧੁੱਪ 'ਚ। ਮਸਾਂ ਹੀ ਕਿਤੇ ਧੁੱਪ ਲੱਗੀ ਹਨਾ ਮੰਮੀ?
ਹਾਂ।
ਜਿੱਦਣ ਉਡੀਕਦੇ ਉਦਣ ਲੱਗੀ ਨਹੀਂ lohri ਵਾਲੇ ਦਿਨ, ਉਦਣ ਏਦਾਂ ਹੀ ਲੰਘ ਗਈ ਸਾਰੀ lohri.
ਆਹੋ, ਉਦਣ ਇਸ ਤਰ੍ਹਾਂ ਤਰਸ ਤਰਸ ਕੇ ਲੰਘ ਗਈ lohri।
ਹਾਂ, ਧੁੱਪ ਵਧੀਆ ਲੱਗੀ ਆ। ਕੱਪੜੇ ਮੰਮੀ ਨੇ ਵਾਹਵਾ ਸੁੱਕਣੇ ਪਾਤੇ ਆ। ਵਜੇ ਆ?
ਤਿੰਨ ਵਜੇ।
ਹਾਂ, ਪਰ ਤਾਂ ਪਰਦੇ ਦੇ ਪਿੱਛੇ ਲੁੱਕ ਗਏ ਨੇ, ਨੀਚੋਂ ਕੱਪੜੇ ਨਹੀਂ ਪਾਏ ਤੇ ਹੁਣ ਪਾਉਣ ਦਿਆ। ਅੰਬਰ ਦੀ ਫੇਰ ਆਨਲਾਈਨ ਕਲਾਸ ਲੱਗਣ ਦੀ ਆ ਤੇ ਅੰਬਰ ਨੂੰ ਖਾਂਸੀ ਬਹੁਤ ਲੱਗੀ ਆ।
A few minutes later.
ਲੋ ਜੀ, ਅੰਬਰ ਦੇ ਪਾਪਾ ਨੇ ਅੰਬਰ ਨੂੰ ਵਾਚ ਲਿਆ ਕੇ ਦਿੱਤੀ ਆ।
ਯਾਰ ਆ ਵੀ ਖਲੋ ਜਾ।
ਰਬਾਬ ਨੂੰ ਵੀ।
ਹਾਂ, ਰਬਾਬ ਦੀ ਵੀ।
ਵਾਓ, ਲਾਈਟਿੰਗ ਵਾਚ ਅੰਬਰ।
ਰੁਕਦਾ ਯਾਰ ਆ ਚੁੱਪ ਨਹੀਂ ਹੁੰਦਾ।
ਰਬਾਬ ਕਿੱਥੇ ਗਈ ਆ? ਵਾਓ ਰਬਾਬ, ਤੈਨੂੰ ਵਾਚ ਮਿਲੀ ਆ। ਵਾਓ, ਦਿਖਾਓ। ਇਹ ਤਾਂ ਬੜੀ ਸੋਹਣੀ ਉਹ ਲਾਈਟਿੰਗ। Thank you ਨਹੀਂ ਬੋਲਿਆ ਮੋਨੂ ਪਾਪਾ ਨੂੰ ਹੈ?
ਬੰਦ ਕਰਦੀ।
ਆਪੇ ਹੋ ਜਾਣੀ, ਆਪੇ ਹੋ ਜੂਗੀ, ਆਪੇ ਹੋ ਜੂਗੀ ਬੰਦ। ਐ ਮੋਨੂ ਪਾਪਾ ਨੂੰ thank you ਤੇ ਬੋਲ ਦੋ। ਆ ਜਾਓ। ਹੈ
ਇੱਕ ਘੜੀ ਤੇ ਹੈਗੀ ਆ ਮੇਰੇ ਕੋਲ।
ਘੜੀ ਹੈਗੀ ਆ ਤੇ ਚਲੋ ਆ ਵੀ ਲਾ ਲਿਆ ਕਰੋ ਨਾ ਦੋਨੋਂ ਹੀ, ਠੀਕ ਆ?
ਹਾਂ। ਤੇ ਪਾਪਾ
ਓਏ, ਏਦਾਂ ਨਹੀਂ ਬੋਲਣਾ। ਲੋ ਜੀ, ਅੰਬਰ ਕਹਿੰਦਾ ਕਿ ਸਾਡੇ ਸਕੂਲ 'ਚ ਅੱਜ ਭੰਗੜਾ ਪ੍ਰੈਕਟਿਸ ਕਰਾਈ ਗਈ ਹੈ। ਤੇ ਅੰਬਰ ਕਿੱਦਾਂ, ਕੀ ਕੀ ਕਰਵਾਇਆ ਅੱਜ, ਦਿਖਾਓ ਕਿੱਦਾਂ?
ਗਾਣਾ ਲਾਉਣਾ ਪਹਿਲਾਂ ਹੋਈ।
ਗਾਣਾ ਨਹੀਂ, ਉਵੇਂ ਕਰਕੇ ਦਿਖਾ ਦਿਓ।
ਨਹੀਂ।
ਲੈ
ਰਵੀ।
ਫਿਰ ਉੱਤੇ ਕਾਪੀ। ਹਾਂਜੀ।
ਕੌਣ ਹੈ?
ਅੰਬਰ ਦਾ।
ਚੂੜੀ ਤੋੜਤੀ ਮੈਂ।
ਬਸ ਇੱਥੇ ਬੈਠੀ ਬੈਠੀ ਮੇਥੀ ਚੁਗ ਲਾ।
ਹਾਂ, ਮੈਂ ਚੂੜੀ ਤੋੜਤੀ ਰਬਾਬ ਦੀ। ਕਰਾਂ।
ਚਲੋ ਕਰੋ। ਏ ਓਏ,
ਕੱਪੜੇ ਲਾ ਲਿਆਈਏ ਯਾਰ। ਉਹ ਚੱਲ ਕੱਪੜੇ ਲਾ ਉਤੋਂ, ਉਹ ਚੱਲ।
ਬੱਲੇ ਬੱਲੇ, ਵਾਹ, ਕਿਆ ਬਾਤਾਂ!
ਆ ਕੀ ਕਰ ਮਾਰ ਲਿਆ?
ਬੱਲੇ, ਅੰਬਰ ਨੂੰ ਚੈੱਕ ਕਰੋ।
ਆ ਅੰਬਰ ਨੱਚਣ ਡਿਆ, ਇੱਧਰ ਆ ਜਾ ਰਬਾਬ।
ਅੰਬਰ ਬੜਾ ਵਧੀਆ ਪ੍ਰੈਕਟਿਸ।
ਅੰਬਰ ਨੱਚਣ ਡਿਆ।
ਲੋ ਜੀ, ਮੈਂ ਕਿਹਾ ਪਤੰਗ ਉਡਾ ਲਈਏ ਐਸ ਕੁ ਵੇਲੇ ਤੇ ਹਵਾ ਮੈਨੂੰ ਵਧੀਆ ਲੱਗਣ ਡਈ ਆ, ਕਿਉਂਕਿ ਉਹ ਵੇਖੋ ਗੁੱਡੇ ਲੱਗੇ ਹਵਾ 'ਚ, ਤੇ ਮੈਂ ਕਿਹਾ ਚਲੋ ਆਪਾਂ ਵੀ ਉਡਾ ਲਈਏ। ਪਤੰਗ ਕਰਦੀ ਸੀ ਖਰਾਬ ਤੇ ਆਪਾਂ ਉਡਾਤਾ ਜੇ ਦੂਜਾ ਗੁੱਡਾ, ਉਹ ਨਾ ਥੋੜਾ ਸਹੀ ਨਹੀਂ ਸੀ ਪਤੰਗ, ਤੇ ਆਪਾਂ ਮੈਂ ਕਿਹਾ ਦੂਜਾ ਗੁੱਡਾ ਉਡਾ ਦਈਏ। ਤੇ
A few hours later.
ਕੀ ਕਰਨ ਜਾ
ਵੀਡੀਓ ਬਣਾਉਂਦੀ।
ਹੈ? ਸਾਡੀ ਵੀਡੀਓ ਬਣਾਉਣ ਲੱਗੇ ਹੋ? ਲੈ, ਇਹ ਤੇ ਫੋਟੋ ਖਿੱਚੀ ਗਈ ਹੈ।
ਇੱਥੇ ਵੀ ਆ।
ਕਿਹੜੀ ਤੇ ਸੰਦੀਪ ਭਾਈ?
ਲਓ ਜੀ, ਮੈਂ ਤੇ ਅੰਬਰ ਨਾਲ ਕਾਂਡੀਆਂ ਖੇਡਣ ਲੱਗੇ। ਕਾਂਡੀਆਂ ਦਾ ਪਤਾ ਨਹੀਂ ਹੁਣ ਕਈਆਂ ਨੂੰ ਤੇ ਪਤਾ ਨਹੀਂ ਹੋਣਾ ਵੀ ਇਹ ਕੀ ਚੀਜ਼ ਹੁੰਦੀ ਸੀ। ਇਹ ਅੰਬਰ, ਤੈਨੂੰ ਵੀ ਨਹੀਂ ਨਾ ਪਤਾ ਇਹ ਕੀ ਹੁੰਦਾ ਕਾਂਡੀਆਂ?
ਪਤਾ ਹੈ।
ਉਹ ਇੱਧਰ ਆ, ਅੱਗੇ ਨੂੰ ਪਿੱਛੇ ਨੂੰ ਕਿੱਧਰ ਜਾਣ ਦਿਆ? ਇਹ ਕੀ ਹੁੰਦਾ ਹੈ?
ਸਾਡੀ
ਲੈ, ਤੈਨੂੰ ਪਤਾ ਸੀ ਏਦਾਂ ਖੇਲਦੇ ਇਹਨਾਂ ਨੂੰ ਹੈ?
ਇੱਕ ਵਾਰੀ ਤੂੰ ਮੇਰੇ ਨਾਲ ਖੇਡਿਆ ਸੀ।
ਚਲਾ। ਇਹ ਨਹੀਂ, ਇਹ ਪੁਰਾਣੇ ਵਾਹਵਾ ਚਿਰ ਪਹਿਲਾਂ ਖੇਲਦੇ ਹੁੰਦੇ ਸੀ, ਹੁਣ ਨਹੀਂ ਖੇਲਦੇ ਕੋਈ। ਚੱਲ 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 ਚੱਲ। ਆਹਾਹਾ, ਉਹ ਰੋਜਾ ਈਬ ਨਾ, ਅੱਗੇ ਆ ਜਾ, ਅੱਗੇ ਘਮਾਉਣੀ ਨਹੀਂ ਆ, ਵੱਜ ਜੂਗੀ। ਏ ਹੁਣ ਵੇਖੀ ਆ। ਚੱਲ ਹੁਣ ਗੁਰਦੀਪ ਵੀਰ ਆਂਦਾ ਵੀ ਮੈਂ ਖੇਡਦਾ ਤੁਹਾਡੇ ਨਾਲ ਅੰਬਰ ਦੇ ਵੱਡੇ।
ਪਿੱਛੇ ਖਲੋ ਜਾ।
ਚਲੋ ਵੇਖਦੇ ਹੁਣ।
ਦੋ।
ਇੱਕ ਏ
ਵਾਹ, ਗੁਰਦੀਪ ਚਾਚੂ ਜਿੱਤ ਗਏ।
ਫੇਰ ਵੜਦੀ ਹੈ ਗੱਲ ਕਰ।
A few hours later.
ਲੋ ਜੀ, ਲੋ ਜੀ, ਬਾਬ ਬਾਬ ਹੁਣੀ ਚੱਲੇ। ਕਿੱਥੇ ਚੱਲੇ?
ਮਾਲ, ਅਲਫਾ ਮਾਲ।
ਮਾਲ ਚੱਲੇ। ਗੇਮਿੰਗ ਜ਼ੋਨ ਜਾਣਾ ਇਹਨਾਂ ਨੇ, ਅੰਬਰ ਨੇ ਤੇ ਇਹਨੇ।
ਯੈਸ।
ਅੱਛਾ, ਗੇਮਿੰਗ ਜ਼ੋਨ ਚ ਅੱਜ ਗੇਮਾਂ ਖੇਲੂਗੇ ਰਬਾਬ ਤੇ ਭਾ, ਹਨਾ ਅੰਬਰ ਭਾ।
ਮੰਮਾ ਨੇ ਗੁੱਤ ਕਰਤੀ ਇਹਦੀ ਨੀਚੇ ਤੇ ਉਹ ਵਾਲ ਕਰਲੀ ਜਿਹੇ ਹੋ ਗਏ।
ਵੇਖੋ, ਰਬਾਬ ਨੇ ਕੱਪੜੇ ਪਾ ਲਏ ਆ।
ਕੌਣ ਹੈ ਅੰਦਰ?
ਉਹਦੇ ਪਾਪਾ ਗਏ।
ਆ ਮੈਂ ਸਾਬਣ ਲੈਣਾ।
ਰਬਾਬ ਭਾ ਨਾ ਵੀ ਖੇਡਣਾ ਉੱਥੇ ਮਾਲ 'ਚ ਚੱਲੇ ਆ, ਠੀਕ ਆ। ਓਏ, ਰਬਾਬ ਤੇ ਸੋਹਣਾ ਬਣ ਗਿਆ।
ਤੇ ਚਾਚਾ ਤੇਰਾ ਰਬੜ ਬੈਂਡ ਸੋਹਣਾ।
ਏ
ਲੋ ਬਟਰਫਲਾਈ, ਬਟਰਫਲਾਈ ਵਾਲਾ ਹੀ।
ਬਟਰਫਲਾਈ ਵਾਲਾ, ਵਾਓ। ਰਬਾਬ ਦੀਆਂ ਤੇ ਟੋਰਾਂ ਕੱਢਤੀਆਂ ਤੁਸੀਂ।
ਤੇ ਦੋ ਮਿੰਟਾਂ 'ਚ ਰੈਡੀ ਹੋਇਆ।
ਹੂੰ ਰਬਾਬ, ਮੈਨੂੰ ਵੀ ਲੈ ਕੇ ਜਾਣਾ, ਮੈਨੂੰ ਨਹੀਂ ਲੈ ਕੇ ਜਾਣਾ? ਜਾਣਾ ਜੇ ਮੈਂ ਨਾ ਗਿਆ ਰਬਾਬ, ਮੇਰੇ ਲਈ ਕੀ ਲੈ ਕੇ ਆਉਂਗੇ?
ਆ
ਓ ਤੰਗ ਨਹੀਂ ਕਰਨਾ ਤੁਸੀਂ ਉਹਨੂੰ। ਕਿੰਨੇ ਸਟੇਬਲ ਹੋ ਕੇ ਖਲੋਤੀ ਰਬਾਬ। ਰਬਾਬ, ਮੇਰੇ ਵਾਸਤੇ ਕੀ ਲੈ ਕੇ ਆਉਂਗੇ?
ਦੂਸ
ਦੂਸ ਜੂਸ, ਦੂਸ ਜੂਸ ਕਹਿੰਦੀ ਲੈ ਕੇ ਆਊਗੀ। ਚਲੋ ਠੀਕ ਆ ਫਿਰ। ਰਬਾਬ ਤਿਆਰ ਹੋ ਗਈ, ਕਿੱਥੇ ਚੱਲਾ?
ਬਾਲ।
ਮਾਲ, timezone. ਅੱਜ ਫਿਰ ਗੇਮਾਂ ਗੂਮਾਂ ਖੇਡੀਆਂ ਜਾਣਗੀਆਂ ਰਬਾਬ ਵੇ।
ਇੱਧਰ ਇੱਕ
ਲੈ ਦਿਖਾਈ ਗਈ।
ਇੱਕ ਇੱਕ ਮੇਰੇ ਕੋਲ, ਇੱਕ ਪਾਪਾ ਕੋਲ। ਆਪਾਂ ਪਹਿਲਾਂ ਹੀ ਬਣਾਏ ਸੀ ਨਾ, ਪਹਿਲਾਂ ਆਪਾਂ ਬਣਵਾਏ ਸੀ।
ਅੱਛਾ, ਵੇਲੋ ਕਾਰਡ ਵੀ ਬਣਾਇਆ ਜੋ timezone ਦਾ। ਇਹਨੇ ਅੱਜ ਗੇਮਾਂ ਖੇਡਣੀਆਂ ਜੇ ਉੱਥੇ।
ਮੇਰੇ ਪਾਪਾ ਕਹਿੰਦੇ ਪਹਿਲਾਂ ਮੈਂ ਉਹਦੇ ਨਾਲ ਟਰਾਈ ਕਰਨਾ, ਜੇ ਉਹ ਨਹੀਂ ਚੱਲਿਆ ਤੇ ਫਿਰ ਆ
ਅੱਛਾ
ਮੇਰੀ ਗੱਲ ਸੁਣ ਲਓ, ਮੇਰੀ ਭੈਣ ਲਾਉਣ ਲੱਗੀ ਘੜੀ ਤੇ
ਜਾ।
ਅੱਛਾ
ਟਾਈਮ ਪੁੱਛ ਲਿਆ ਕਰਿਓ। ਹਾਂ, ਠੀਕ ਹੈ?
ਮਾਰਤਾ
ਹੈ ਬਾਬਾ,
ਹੂੰ।
ਠੀਕ ਹੈ ਬਾਬ, ਕਿੰਨਾ ਟਾਈਮ ਹੋਇਆ ਦੱਸ ਦੋਗੇ ਨਾ?
ਠੀਕ।
ਠੀਕ ਹੈ।
ਭਾਅ ਵੀ ਲਾਉਣ ਦੇ।
ਬਾਅਦ ਜ਼ਿਆਦਾ ਵਧੀਆ।
ਚੱਲ ਦਿਖਾ ਦੋ ਉਧਰ ਟਾਈਮ ਦੱਸਿਓ ਚਾਚੂ ਨੂੰ।
ਉਧਰ ਅੰਬਰ ਦੇ ਵੀ ਲੱਗਣ ਦੀ ਘੜੀ।
ਇੱਧਰ ਰਵੀ ਚਾਚੂ, ਟਾਈਮ ਦੱਸ ਦੋ
ਵਾਓ, ਕਿੰਨਾ ਟਾਈਮ ਹੋਇਆ ਬਾਬ? ਬਾਬ ਨੂੰ ਟਾਈਮ ਵੇਖਣ ਦੀ ਤੇ ਜਾਂਚ ਨਹੀਂ ਹੈ।
ਉਧਰ। ਅੰਬਰ ਲਾਈਟ
ਪੌਣੇ ਵੱਜ ਕੇ ਦਸ ਮਿੰਟ,
ਪੌਣੇ ਵੱਜ ਕੇ ਪੌਣੇ ਵੱਜ ਕੇ ਦਸ ਮਿੰਟ।
ਕਿੰਨੇ ਵੱਜ ਕੇ? ਪੌਣੇ ਵੱਜ ਕੇ ਤੇ ਦਸ ਮਿੰਟ ਹੋ ਗਏ।
ਪੌਣੇ ਪੰਜ।
ਪੌਣੇ ਵੱਜ ਕੇ ਦਸ ਮਿੰਟ।
ਹੂੰ
ਉਹ ਮੈਚਿੰਗ ਘੜੀ ਰੀਬਨ ਨਾਲ।
ਨਾ ਮੈਚਿੰਗ ਹੋ ਗਈ ਹੈ।
ਚਲੋ ਵੀ।
ਚਲੋ, ਨਹੀਂ ਨਹੀਂ, ਮੈਂ ਨਹੀਂ ਜਾਣਾ, ਠੀਕ ਹੈ।
ਜਾਣਾ ਵੀ।
ਟੌਫੀਆਂ ਅਰੇ ਟੌਫੀਆਂ ਖਾ।
ਆ ਜਾ।
ਚਲੋ ਬਾ ਬਾਏ।
ਕਾਲੀ ਇੱਕ ਪਈ ਮੰਗੀ ਕਿ ਨਹੀਂ ਨੇ?
ਹਾਂ, ਕੱਲ ਮੇਰਾ ਬਰਥਡੇ।
ਰਵੀ ਚਲੀ ਜਾਂਦਾ।
ਨਹੀਂ ਨਹੀਂ, ਐਵੇਂ ਨਾ ਘੋੜੇ ਮਾਰੀ ਆਏਗਾ। ਅੰਬਰ, ਮੈਂ ਗੰਦਾ ਮੈਂ ਹਰ ਜਾ ਜੋ ਯਾਰ।
ਅੰਬਰ, ਅੰਬਰ, ਕਿੰਨਾ ਕੁ ਮਜ਼ਾ ਆਇਆ ਹੈ ਪੂਰਾ? ਹੁਣ ਕਿਹੜੀ ਖੇਡਣੀ ਹੈ?
ਭੈਣ ਕਿੱਥੇ ਆ?
ਲੋ ਜੀ, ਹੁਣ ਆਪਾਂ ਇੱਥੇ ਕਰਦੇ ਆ ਵਲੌਗ ਦੀ ਸਮਾਪਤੀ। ਸਾਰੇ ਜਾਣੇ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਜੀ ਅਗਲੀ ਵੀਡੀਓ 'ਚ ਅਗਲੇ ਵਲੌਗ ਦੇ ਨਾਲ। ਰੱਬ ਰਾਖਾ, ਸਤਿ ਸ੍ਰੀ ਅਕਾਲ, ਬਾਏ ਬਾਏ।